ਬੀਤੀ ਰਾਤ ਲੁਧਿਆਣਾ ਦੇ ਵਿੱਚ ਕਾਰ ਤੇ ਟਰੱਕ ਦੀ ਦਰਅਸਲ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ, ਜਿਸ ਦੇ ਦਰਮਿਆਨ ਕਾਰ ਸਵਾਰ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ। ਤਾਂ ਬਿਲਕੁਲ ਕਿਸ ਤਰੀਕੇ ਦੇ ਨਾਲ ਹਾਦਸੇ ਦੇ ਵਿੱਚ ਦੱਸਦੇ ਕਿ ਜਿਸ ਦੀ ਮੌਤ ਹੋਈ ਹੈ ਕਾਰ ਸਵਾਰ, ਉਹ ਹੋਟਲ ਮਾਲਕ ਦੱਸਿਆ ਜਾ ਰਿਹਾ। ਤਾਂ ਬਿਲਕੁਲ ਚੋਟ ਹੈ ਜਿਹੜੀ ਇਸ ਤਰੀਕੇ ਦੇ ਨਾਲ ਲੱਗਦੀ ਹੈ ਕਿ ਉਸ ਦਾ ਲਿਵਰ ਤੱਕ ਫਟ ਜਾਂਦਾ ਹੈ। ਤਾਂ ਲੁਧਿਆਣਾ ਦੇ ਵਿੱਚ ਬੀਤੀ ਰਾਤ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਸੜਕ ਹਾਦਸਾ ਹੁੰਦਾ ਹੈ ਤੇ ਹਾਦਸੇ ਦੇ ਵਿੱਚ ਕਾਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਕਾਰ ਅਤੇ ਟਰੱਕ ਦੀ ਇੰਨੀ ਤਰੀਕੇ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ ਕਿ ਆਸ-ਪਾਸ ਦੇ ਲੋਕਾਂ ਤੱਕ ਜਦੋਂ ਇਹ ਆਵਾਜ਼ ਪਹੁੰਚਦੀ ਹੈ ਤਾਂ ਇਸ ਤਰੀਕੇ ਦੇ ਨਾਲ ਜਾਪਦਾ ਹੈ ਜਿੱਦਾਂ ਕੋਈ ਬਲਾਸਟ ਹੋਇਆ ਹੋਵੇ। ਤਾਂ ਬਿਲਕੁਲ ਜਦੋਂ ਰਿਪੀਟ ਤਾਂ ਦੱਸਦੀ ਕਿ ਕਾਰ ਸਵਾਰ ਆਪਣੇ ਦੋਸਤ ਦੀ ਕਿਤੋਂ ਪਾਰਟੀ ਤੋਂ ਵਾਪਸ ਆ ਰਿਹਾ ਸੀ ਤੇ ਵਾਪਸ ਆਪਣੇ ਹੋਟਲ ਵੱਲ ਨੂੰ ਜਾ ਰਿਹਾ ਸੀ ਤੇ ਅਚਾਨਕ ਆਂਸਲ ਪਲਾਜ਼ਾ ਦੇ ਸਾਹਮਣੇ ਕੱਟ ਦੇ ਉੱਪਰ ਆ ਕੇ ਟਰੱਕ ਤੇ ਉਸਦੀ ਪੋਲੋ ਕਾਰ ਦੀ ਟੱਕਰ ਹੋ ਜਾਂਦੀ ਹੈ। ਤਾਂ ਬਿਲਕੁਲ ਟੱਕਰ ਦਰਮਿਆਨ ਇਸ ਗੰਭੀਰ ਤਰੀਕੇ ਦੇ ਨਾਲ ਚੋਟ ਲੱਗਦੀ ਹੈ ਕਿ ਉਸਦਾ ਲਿਵਰ ਤੱਕ ਫਟ ਜਾਂਦਾ ਹੈ, ਜਿਸ ਦੇ ਦਰਮਿਆਨ ਉਸਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ ਹੈ।
ਤੁਹਾਡਾ?
ਗੁਰਪ੍ਰੀਤ ਸਿੰਘ।
ਅੱਛਾ, ਤੇ ਭਾਜੀ ਕੀ ਹੋਇਆ ਕੀ ਆ, ਸਿਵਲ ਹਸਪੀਟਲ ਪਹੁੰਚੇ ਹੋ?
ਇਹ ਮੇਰੇ ਮਾਮਾ ਜੀ ਦਾ ਬੇਟਾ ਸੀਗਾ ਜੀ, ਇਹਦਾ ਨਾਂ ਰਾਜਨਪ੍ਰੀਤ।
ਕੀ ਨਾਮ ਹੈ? ਅੱਛਾ।
ਇਹ ਕੋਈ ਪਾਰਟੀ, ਇਹਦਾ ਹੋਟਲ ਆ ਲੁਧਿਆਣੇ, ਇਹਦੇ ਦੋਸਤ ਨੇ ਕਿਸੇ ਨੇ ਪਾਰਟੀ ਆਰਗੇਨਾਈਜ਼ ਕੀਤੀ ਸੀ ਸਾਊਥ ਸਿਟੀ।
ਇਹ ਕੱਲ ਰਾਤੀ?
ਹਾਂਜੀ, ਕੱਲ ਰਾਤ।
ਅੱਛਾ।
ਤੇ ਉੱਥੋਂ ਇਹ ਆਪਣੇ ਵਾਪਸ ਹੋਟਲ ਡੀਐਮਸੀ ਦੀ ਅਗਲੇ ਪਾਸੇ ਇਹਨਾਂ ਦਾ ਹੋਟਲ ਆ ਆਰ, ਉੱਥੇ ਆ ਰਿਹਾ ਸੀਗਾ।
ਠੀਕ ਹੈ।
ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿੱਦਾਂ ਆਨਸਰ ਪਲਾਜ਼ਾ ਵਾਲਾ ਮਲਹਾਰ ਚੌਂਕ ਵੱਜਦਾ ਉਹ, ਉੱਥੇ ਟਰੱਕ ਕ੍ਰਾਸ ਕਰ ਰਿਹਾ ਸੀ, ਉਹਦੇ ਪਿੱਛੇ ਜਾ ਕੇ ਗੱਡੀ ਲੱਗ ਗਈ, ਪੋਲੋ ਕਾਰ।
ਜੀ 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 ਜੀ। ਅੱਛਾ, ਤੇ
ਤੇ ਸਾਨੂੰ ਤਾਂ ਡੀਐਮਸੀ ਚੋਂ ਹੀ ਕਾਲ ਆਈ ਆ ਵੀ ਐਵੇਂ ਕਰਕੇ ਤੁਹਾਡਾ ਮੁੰਡਾ ਐਕਸਪਾਇਰ ਹੋ ਗਿਆ ਤੇ ਤੁਸੀਂ ਇੱਥੇ ਪਹੁੰਚੋ।
ਐਕਸਪਾਇਰ ਹੋ ਗਿਆ? ਤੇ ਅ, ਕਿੰਨੇ ਕੁ ਸਾਲਾਂ ਦੀ ਇਹਦੀ ਉਮਰ ਸੀ?
ਇਹਦੀ ਤੀਹ ਸਾਲ ਦੀ ਉਮਰ ਸੀਗੀ ਜੀ ਅਜੇ।
ਤੇ ਮੈਰਿਡ ਸੀ?
ਹਾਂਜੀ, ਮੈਰਿਡ ਸੀ।
ਕਿੰਨੇ ਬੱਚੇ ਵਗੈਰਾ ਹੈ?
ਦੋ ਬੱਚੇ ਆ ਜੀ, ਦੋਨੇ ਬੇਟੀਆਂ, ਇੱਕ ਅੱਠ ਮਹੀਨਿਆਂ ਦੀ, ਇੱਕ ਤਿੰਨ ਸਾਲ।
ਤੇ ਹੁਣ ਮਤਲਬ ਉਹਦੀ ਡੈਥ ਹੋ ਗਈ?
ਹਾਂਜੀ, ਹੁਣ ਉਹਦੀ ਡੈਥ ਹੋ ਗਈ।
ਠੀਕ ਹੈ, ਇਹ ਮਤਲਬ ਟਰਾਲੇ ਦੀ ਗਲਤੀ ਕਹਿ ਰਹੇ ਹੋ ਕਿ ਤੁਸੀਂ ਉਹਦੇ ਕਰਕੇ?
ਭਾਜੀ, ਜੋ ਕਿਸਮਤ 'ਚ ਲਿਖਿਆ ਸੀਗਾ ਜੀ ਉਹੀ ਹੋਇਆ। ਅਸੀਂ ਤਾਂ ਗਲਤੀ ਕਿਸੇ ਦੀ ਨਹੀਂ ਕਹਿੰਦੇ ਜੀ, ਇਹ ਤਾਂ ਕਿਸਮਤ ਸਾਡੀ ਜੀ ਫਰਕ ਸੀ। ਗੁਰਪ੍ਰੀਤ ਸਿੰਘ।
ਅੱਛਾ, ਤੇ ਭਾਜੀ ਕੀ ਹੋਇਆ ਕੀ ਆ, ਸਿਵਲ ਹਸਪੀਟਲ ਪਹੁੰਚੇ ਹੋ?
ਇਹ ਮੇਰੇ ਮਾਮਾ ਜੀ ਦਾ ਬੇਟਾ ਸੀਗਾ ਜੀ, ਇਹਦਾ ਨਾਂ ਰਾਜਨਪ੍ਰੀਤ।
ਕੀ ਨਾਮ ਹੈ? ਅੱਛਾ।
ਇਹ ਕੋਈ ਪਾਰਟੀ, ਇਹਦਾ ਹੋਟਲ ਆ ਲੁਧਿਆਣੇ, ਇਹਦੇ ਦੋਸਤ ਨੇ ਕਿਸੇ ਨੇ ਪਾਰਟੀ ਆਰਗੇਨਾਈਜ਼ ਕੀਤੀ ਸੀ ਸਾਊਥ ਸਿਟੀ।
ਇਹ ਕੱਲ ਰਾਤੀ?
ਹਾਂਜੀ, ਕੱਲ ਰਾਤ।
ਅੱਛਾ।
ਤੇ ਉੱਥੋਂ ਇਹ ਆਪਣੇ ਵਾਪਸ ਹੋਟਲ ਡੀਐਮਸੀ ਦੀ ਅਗਲੇ ਪਾਸੇ ਇਹਨਾਂ ਦਾ ਹੋਟਲ ਆ ਆਰ, ਉੱਥੇ ਆ ਰਿਹਾ ਸੀਗਾ।
ਠੀਕ ਹੈ।
ਤੇ ਸਾਨੂੰ ਨਹੀਂ ਪਤਾ ਲੱਗਿਆ ਵੀ ਕਿੱਦਾਂ ਆਨਸਰ ਪਲਾਜ਼ਾ ਵਾਲਾ ਮਲਹਾਰ ਚੌਂਕ ਵੱਜਦਾ ਉਹ, ਉੱਥੇ ਟਰੱਕ ਕ੍ਰਾਸ ਕਰ ਰਿਹਾ ਸੀ, ਉਹਦੇ ਪਿੱਛੇ ਜਾ ਕੇ ਗੱਡੀ ਲੱਗ ਗਈ, ਪੋਲੋ ਕਾਰ।
ਜੀ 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 ਜੀ। ਅੱਛਾ, ਤੇ
ਤੇ ਸਾਨੂੰ ਤਾਂ ਡੀਐਮਸੀ ਚੋਂ ਹੀ ਕਾਲ ਆਈ ਆ ਵੀ ਐਵੇਂ ਕਰਕੇ ਤੁਹਾਡਾ ਮੁੰਡਾ ਐਕਸਪਾਇਰ ਹੋ ਗਿਆ ਤੇ ਤੁਸੀਂ ਇੱਥੇ ਪਹੁੰਚੋ।
ਐਕਸਪਾਇਰ ਹੋ ਗਿਆ? ਤੇ ਅ, ਕਿੰਨੇ ਕੁ ਸਾਲਾਂ ਦੀ ਇਹਦੀ ਉਮਰ ਸੀ?
ਇਹਦੀ ਤੀਹ ਸਾਲ ਦੀ ਉਮਰ ਸੀਗੀ ਜੀ ਅਜੇ।
ਤੇ ਮੈਰਿਡ ਸੀ?
ਹਾਂਜੀ, ਮੈਰਿਡ ਸੀ।
ਕਿੰਨੇ ਬੱਚੇ ਵਗੈਰਾ ਹੈ?
ਦੋ ਬੱਚੇ ਆ ਜੀ, ਦੋਨੇ ਬੇਟੀਆਂ, ਇੱਕ ਅੱਠ ਮਹੀਨਿਆਂ ਦੀ, ਇੱਕ ਤਿੰਨ ਸਾਲ।
ਤੇ ਹੁਣ ਮਤਲਬ ਉਹਦੀ ਡੈਥ ਹੋ ਗਈ?
ਹਾਂਜੀ, ਹੁਣ ਉਹਦੀ ਡੈਥ ਹੋ ਗਈ।
ਠੀਕ ਹੈ, ਇਹ ਮਤਲਬ ਟਰਾਲੇ ਦੀ ਗਲਤੀ ਕਹਿ ਰਹੇ ਹੋ ਕਿ ਤੁਸੀਂ ਉਹਦੇ ਕਰਕੇ?
ਭਾਜੀ, ਜੋ ਕਿਸਮਤ 'ਚ ਲਿਖਿਆ ਸੀਗਾ ਜੀ, ਉਹੀ ਹੋਇਆ। ਅਸੀਂ ਤਾਂ ਗਲਤੀ ਕਿਸੇ ਦੇ ਨਹੀਂ ਕਹਿੰਦੇ ਜੀ, ਇਹ ਤਾਂ ਕਿਸਮਤ ਸਾਡੀ ਜੀ ਫਰਕ ਸੀ।